ਸਤਿ ਸ੍ਰੀ ਅਕਾਲ ਜੀ, Punjabi Rishte channel ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਅਸੀਂ ਸਵਾਗਤ ਕਰਦੇ ਹਾਂ। ਅੱਜ ਅਸੀਂ ਨਵੇਂ ਰਿਸ਼ਤੇ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਹਾਂ, ਜਿਨ੍ਹਾਂ ਵਿੱਚ ਲੜਕੇ ਦੀ ਵੀ ਲੋੜ ਹੈ ਤੇ ਲੜਕੀ ਦੇ ਰਿਸ਼ਤੇ ਵੀ ਆਏ ਹੋਏ ਹਨ। ਤੁਸੀਂ ਆਪਣਾ ਰਿਸ਼ਤਾ ਜਾਂ ਆਪਣੇ ਬੱਚਿਆਂ ਦਾ ਰਿਸ਼ਤਾ ਇਸ ਪ੍ਰੋਗਰਾਮ ਵਿੱਚ ਪਵਾ ਸਕਦੇ ਹੋ। ਪੀਲੀ ਪੱਟੀ ਦੇ ਵਿੱਚ ਸਾਡਾ ਨੰਬਰ ਦਿੱਤਾ ਹੈ, ਤੁਸੀਂ ਉਸ ਤੇ ਸਾਨੂੰ WhatsApp message ਕਰਕੇ ਆਪਣੇ ਰਿਸ਼ਤੇ ਦੀ ਐਡ ਲਗਵਾ ਸਕਦੇ ਹੋ। ਸਾਡੇ ਚੈਨਲ ਤੇ 90% ਰਿਸਪੌਂਸ ਆ ਰਿਹਾ ਹੈ। ਕਈ ਵਾਰ ਘਰ ਬੈਠੇ ਪਰਿਵਾਰ ਨੂੰ 15-20 ਕਾਲ ਆ ਜਾਂਦੀਆਂ ਨੇ ਰਿਸ਼ਤਿਆਂ ਬਾਰੇ, ਜਿਨ੍ਹਾਂ ਵਿੱਚੋਂ ਤੁਸੀਂ ਆਪਣੇ ਮਨਪਸੰਦੀ ਰਿਸ਼ਤੇ ਦੀ ਚੋਣ ਕਰ ਸਕਦੇ ਹੋ। ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਓ ਅੱਜ ਸ਼ੁਰੂਆਤ ਕਰਦੇ ਹਾਂ ਆਪਣੇ ਪ੍ਰੋਗਰਾਮ ਦੀ। ਅੱਜ ਅਸੀਂ ਤੁਹਾਡੇ ਲਈ ਪੂਰੇ ਸੱਤ ਰਿਸ਼ਤੇ ਲੈ ਕੇ ਹਾਜ਼ਰ ਹੋਏ ਹਾਂ ਜੀ। ਨੋਟ ਕਰ ਲਓ ਸਾਰੇ ਰਿਸ਼ਤੇ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ, ਕੋਈ ਵੀ ਰਿਸ਼ਤਾ ਤੁਸੀਂ ਮਿਸ ਨਾ ਕਰਿਓ। ਪਹਿਲਾ ਰਿਸ਼ਤਾ ਆਇਆ ਆਪਣੇ ਕੋਲੇ ਮੋਹਾਲੀ, ਸਰਕਾਰੀ ਨੌਕਰੀ ਕਰਦੀ ਇਕੱਲੀ ਕੁੜੀ, ਇਕੱਲੀ ਕੁੜੀ ਦਾ ਰਿਸ਼ਤਾ ਜੀ, ਘਰ ਜਵਾਈ ਬਣਾ ਕੇ ਰੱਖਣਾ। ਦੂਜਾ ਰਿਸ਼ਤਾ ਜੀ ਰਾਜਪੂਤ ਪਰਿਵਾਰ ਕੁੜੀ ਦਾ ਰਿਸ਼ਤਾ। ਅਗਲੇ ਰਿਸ਼ਤੇ ਦੀ ਗੱਲ ਕਰੀਏ, ਕੁਵੈਤ ਵਿੱਚ ਰਹਿ ਰਹੇ ਮੁੰਡੇ ਦਾ ਰਿਸ਼ਤਾ। ਅਗਲਾ ਰਿਸ਼ਤਾ ਬਠਿੰਡੇ ਤੋਂ ਖੇਤੀ ਕਰਦੇ ਮੁੰਡੇ ਲਈ ਕੰਨਿਆ ਦੀ ਲੋੜ। ਪੰਜਵਾਂ ਰਿਸ਼ਤਾ ਜੀ ਆਪਣਾ ਯੂਕੇ ਵਿੱਚ ਰਹਿੰਦੀ ਕੁੜੀ ਲਈ ਵਰ ਦੀ ਲੋੜ ਹੈ। ਛੇਵਾਂ ਰਿਸ਼ਤਾ ਮੁੰਡਾ ਪ੍ਰਾਈਵੇਟ ਨੌਕਰੀ ਕਰਦਾ ਲਈ ਰਿਸ਼ਤੇ ਦੀ ਲੋੜ ਹੈ। ਲਾਸਟ ਰਿਸ਼ਤਾ ਜੀ ਆਪਣਾ ਹੈਗਾ ਲੁਧਿਆਣਾ ਤੋਂ ਸ਼ਰਮਾ ਪਰਿਵਾਰ ਲੜਕੀ ਦਾ ਰਿਸ਼ਤਾ। ਤੁਸੀਂ ਇਹ ਸਾਰੇ ਰਿਸ਼ਤੇ ਆਪਣੇ ਕੋਲ ਨੋਟ ਕਰ ਲਿਆ ਕਰੋ ਜੀ। ਤੇ ਜਿਹੜੇ ਅੱਜ ਸਾਡੇ ਚੈਨਲ ਤੇ ਨਵੇਂ ਆਏ ਨੇ, ਸਭ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਸਾਰੇ ਜਣੇ ਲਾਈਕ ਕਰ ਦਿਆ ਕਰੋ। ਅਸੀਂ ਹਰ ਰੋਜ਼ ਤੁਹਾਡੇ ਲਈ ਮਿਹਨਤ ਕਰਕੇ ਨਵੇਂ-ਨਵੇਂ ਰਿਸ਼ਤੇ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਹਾਂ। ਆਓ ਹੁਣ ਗੱਲ ਕਰਦੇ ਹਾਂ ਆਪਾਂ ਪਹਿਲੇ ਰਿਸ਼ਤੇ ਦੇ ਬਾਰੇ। ਨਾਮ ਸਿੰਘ, ਪੜ੍ਹਾਈ 10ਵੀਂ, ਕਾਸਟ ਜੱਟ ਸਿੱਖ, ਏਰੀਆ ਫਰੀਦਕੋਟ, ਗੋਤ ਬਰਾੜ, ਉਮਰ 1984। ਦੋ ਭੈਣਾਂ ਨੇ ਵਿਆਹੀਆਂ ਹੋਈਆਂ ਨੇ, ਇੱਕ ਭਰਾ ਉਹ ਵੀ ਵਿਆਹਿਆ ਹੋਇਆ। ਜ਼ਮੀਨ ਦੇ 2 ਕਿੱਲੇ ਮੁੰਡੇ ਨੂੰ ਆਉਂਦੇ ਆਗੇ। ਮੁੰਡਾ ਕੰਮ ਜੀ ਖੇਤੀ, ਕੁਵੈਤ ਦੇ ਵਿੱਚ ਕੰਮ ਕਰਦਾ ਮੁੰਡਾ। ਰਿਸ਼ਤੇ ਦੀ ਲੋੜ ਹੈ ਜੀ, ਕੁੜੀ ਸਿਆਣੀ ਤੇ ਸੋਹਣੀ ਹੋਵੇ, ਚਾਹੇ ਗਰੀਬ ਘਰ ਦੀ ਕੁੜੀ ਹੋਵੇ, ਪਰਿਵਾਰ ਦੀ ਕੋਈ ਮੰਗ ਨਹੀਂ। ਜੇਕਰ ਤੁਸੀਂ ਇਸ ਰਿਸ਼ਤੇ ਬਾਰੇ ਹੋਰ ਜਾਣਕਾਰੀ ਲੈਣੀ ਹੈ ਤਾਂ ਪਰਿਵਾਰ ਦਾ ਨੰਬਰ ਅਸੀਂ ਸਕਰੀਨ ਤੇ ਦਿੱਤਾ ਹੋਇਆ ਕਾਲੀ ਪੱਟੀ ਦੇ ਵਿੱਚ, ਤੁਸੀਂ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਆਪਣਾ ਨੋਟ ਕਰੋ ਜੀ ਅਗਲਾ ਰਿਸ਼ਤਾ। ਨਾਮ ਕੌਰ, ਪੜ੍ਹਾਈ ਪਲੱਸ 2 ਤੋਂ ਬਾਅਦ ਕੁੜੀ ਯੂਕੇ ਦੇ ਵਿੱਚ ਗਈ ਹੋਈ ਹੈ, ਕਾਸਟ ਰਵਿਦਾਸੀਏ ਸਿੱਖ, ਏਰੀਆ ਹੈਗਾ ਜੀ ਪਟਿਆਲਾ, ਗੋਤ ਮਰਾੜਾ, ਉਮਰ 1995। ਇੱਕ ਭੈਣ ਵਿਆਹੀ ਹੋਈ ਆ, ਇੱਕ ਭਰਾ ਉਹ ਅਨਮੈਰਿਡ ਆ ਹਜੇ। ਕੱਦ ਹੈਗਾ ਕੁੜੀ ਦਾ 5 ਫੁੱਟ 4 ਇੰਚ। ਕੰਮ ਕੁੜੀ ਯੂਕੇ ਵਿੱਚ ਵਰਕ ਪਰਮਿਟ ਤੇ ਹੈ। ਰਿਸ਼ਤਾ ਦੇਖ ਰਹੇ ਨੇ ਜੀ ਕੁੜੀ ਲਈ, ਮੁੰਡਾ ਕੈਨੇਡਾ ਜਾਂ ਆਸਟ੍ਰੇਲੀਆ ਦੇ ਵਿੱਚ ਹੋਵੇ, ਕੋਈ ਜਾਤੀ ਬੰਧਨ ਨਹੀਂ ਹੈਗਾ। ਕੁੜੀ ਦਾ ਡੈਡੀ ਫੌਜੀ ਰਿਟਾਇਰ ਹੈ ਜੀ। ਜੇਕਰ ਇਸ ਰਿਸ਼ਤੇ ਦੀ ਤੁਸੀਂ ਪੂਰੀ ਜਾਣਕਾਰੀ ਲੈਣੀ ਹੈ ਤਾਂ ਪੀਲੀ ਪੱਟੀ ਦੇ ਵਿੱਚ ਦਿੱਤੇ ਨੰਬਰ ਤੇ ਤੁਸੀਂ ਸਾਨੂੰ WhatsApp message ਕਰਕੇ ਜਾਣਕਾਰੀ ਲੈ ਸਕਦੇ ਹੋ ਜੀ।
ਨੋਟ ਕਰੋ ਜੀ ਆਪਣਾ ਅਗਲਾ ਰਿਸ਼ਤਾ। ਨਾਮ ਸ਼ਰਮਾ, ਪੜ੍ਹਾਈ BA, MA, double MA ਕੀਤੀ ਹੋਈ ਹੈ ਕੁੜੀ ਦੀ, ਕਾਸਟ ਬ੍ਰਾਹਮਣ, ਏਰੀਆ ਲੁਧਿਆਣਾ, ਗੋਤ ਸ਼ਰਮਾ, ਉਮਰ 1997, ਕੱਦ 5 ਫੁੱਟ 5 ਇੰਚ। ਭੈਣ ਕੋਈ ਨਹੀਂ ਹੈਗਾ ਜੀ, ਇੱਕ ਭਰਾ ਗਾ ਵਿਆਹਿਆ ਹੋਇਆ। ਭਰਾ ਦਾ ਆਪਣਾ ਮੈਡੀਕਲ ਆ, ਚੰਗਾ ਕੰਮਕਾਰ, ਡੈਡੀ ਦਾ ਵੀ ਬਿਜ਼ਨਸ ਹੈ। ਕੰਮ ਕੁੜੀ ਆਪਣੇ ਮੈਡੀਕਲ ਦੇ ਵਿੱਚ ਕੰਮ ਕਰਦੀ ਹੈ, ਘਰ ਦਾ ਵੀ ਸਾਰਾ ਕੰਮ ਜਾਣਦੀ ਹੈ ਕੁੜੀ। ਰਿਸ਼ਤਾ ਦੇਖ ਰਹੇ ਨੇ ਜੀ ਕੁੜੀ ਲਈ, ਮੁੰਡੇ ਦਾ ਆਪਣਾ ਬਿਜ਼ਨਸ ਹੋਵੇ, ਚੰਗੀ ਪੜ੍ਹਾਈ ਕੀਤੀ ਹੋਵੇ। ਉਮਰ 1995 ਤੋਂ ਘੱਟ ਵਾਲੇ ਸੰਪਰਕ ਨਾ ਕਰਨ ਜੀ। ਕੁੜੀ ਬਹੁਤ ਸੋਹਣੀ ਹੈ। ਮੁੰਡਾ ਲੁਧਿਆਣਾ ਏਰੀਏ ਦੇ ਵਿੱਚੋਂ ਹੋਣਾ ਚਾਹੀਦਾ ਹੈ ਜੀ। ਜੇਕਰ ਇਸ ਰਿਸ਼ਤੇ ਦੀ ਜਾਣਕਾਰੀ ਚਾਹੀਦੀ ਹੈ ਤਾਂ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਜਾਣਕਾਰੀ ਲੈ ਸਕਦੇ ਹੋ ਜੀ। ਨੋਟ ਕਰੋ ਜੀ ਆਪਣਾ ਅਗਲਾ ਰਿਸ਼ਤਾ। ਨਾਮ ਸਿੰਘ, ਪੜ੍ਹਾਈ ਪਲੱਸ 2, ਕਾਸਟ ਜੱਟ ਸਿੱਖ, ਬਠਿੰਡਾ ਏਰੀਆ, ਗੋਤ ਗਿੱਲ, ਉਮਰ 1996, ਕੱਦ 5 ਫੁੱਟ 11 ਇੰਚ, ਭੈਣ ਹੈ ਨਹੀਂ, ਇੱਕ ਭਰਾ ਵਿਆਹਿਆ ਹੋਇਆ। ਜ਼ਮੀਨ ਦੇ ਮੁੰਡੇ ਨੂੰ 2 ਕਿੱਲੇ ਆਉਂਦੇ ਆ, ਕੰਮ ਖੇਤੀਬਾੜੀ ਦਾ ਸਾਰਾ ਕੰਮ ਕਰਦਾ ਜੀ ਮੁੰਡਾ। ਰਿਸ਼ਤਾ ਦੇਖ ਰਹੇ ਨੇ ਜੀ, ਕੁੜੀ ਚਾਹੇ ਘੱਟ ਪੜ੍ਹੀ ਲਿਖੀ ਹੋਵੇ, ਸਿਰਫ ਦੋ ਭੈਣਾਂ ਹੀ ਹੋਣ, ਮੁੰਡਾ ਘਰ ਜਵਾਈ ਬਣ ਕੇ ਰਹਿ ਲਵੇਗਾ। ਮੁੰਡਾ ਕੋਈ ਨਸ਼ਾ ਪੱਤਾ ਨਹੀਂ ਕਰਦਾ ਜੀ। ਮੁੰਡਾ ਸੋਹਣਾ ਹੈ, ਪਰਿਵਾਰ ਸਾਰਾ ਮਿਹਨਤੀ ਹੈ, ਮੁੰਡਾ ਬਹੁਤ ਜ਼ਿਆਦਾ ਮਿਹਨਤ ਕਰਦਾ ਹੈ। ਸੰਪਰਕ ਕਰੋ ਜੀ, ਕਾਲੇ ਪੱਟੀ ਦੇ ਵਿੱਚ ਨੰਬਰ ਦਿੱਤਾ ਹੋਇਆ, ਤੁਸੀਂ ਪਰਿਵਾਰ ਦੇ ਨਾਲ ਸਾਰੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕਰੋ ਨੋਟ ਆਪਣਾ। ਨਾਮ ਸਿੰਘ, ਪੜ੍ਹਾਈ ਪਲੱਸ 2, ਕਾਸਟ ਜੱਟ ਸਿੱਖ, ਏਰੀਆ ਸੰਗਰੂਰ, ਗੋਤ ਚਹਿਲ, ਉਮਰ 12/9/1997। ਭੈਣ ਹੈ ਨਹੀਂ, ਦੋ ਭਰਾ ਨੇ, ਉਹਨਾਂ ਦੇ ਵਿੱਚੋਂ ਇੱਕ ਭਰਾ ਫੌਜ ਦੇ ਵਿੱਚ ਨੌਕਰੀ ਕਰਦਾ, ਕੱਦ 5 ਫੁੱਟ 8 ਇੰਚ, ਮੁੰਡੇ ਕੋਲ ਜ਼ਮੀਨ 3 ਕਿੱਲੇ ਰਹੇ ਜੀ। ਕੰਮ ਪ੍ਰਾਈਵੇਟ ਨੌਕਰੀ ਕਰਦਾ, ਮੁੰਡੇ ਦੀ ਚੰਗੀ ਤਨਖਾਹ ਹੈ। ਰਿਸ਼ਤਾ ਦੇਖ ਰਹੇ ਨੇ ਜੀ, ਕੁੜੀ ਸੋਹਣੀ ਹੋਵੇ, ਘੱਟ ਪੜ੍ਹੀ ਲਿਖੀ ਹੋਵੇ। ਕੁੜੀ ਦਾ ਰਿਸ਼ਤਾ ਪਰਿਵਾਰ ਲੈ ਲਵੇਗਾ, ਪਰ ਕੁੜੀ ਨੂੰ ਘਰ ਦਾ ਕੰਮ ਆਉਣਾ ਜ਼ਰੂਰ ਚਾਹੀਦਾ ਜੀ। ਜੇਕਰ ਪਰਿਵਾਰ ਦੇ ਨਾਲ ਤੁਸੀਂ ਸੰਪਰਕ ਕਰਨਾ ਤਾਂ ਕਾਲੀ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਚੱਲ ਰਿਹਾ ਹੈ, ਤੁਸੀਂ ਸਾਰੀ ਗੱਲਬਾਤ ਪਰਿਵਾਰ ਦੇ ਨਾਲ ਕਰ ਸਕਦੇ ਹੋ ਜੀ। ਅਗਲੇ ਰਿਸ਼ਤੇ ਵੱਲ ਚੱਲਦੇ ਹਾਂ ਹੁਣ ਆਪਾਂ। ਨਾਮ ਰਾਜਪੂਤ, ਪੜ੍ਹਾਈ ਡਬਲ MA, caste Rajput, Patiala area, ਉਮਰ 1994, ਕੁੜੀ ਦਾ ਤਲਾਕ ਹੋਇਆ ਹੋਇਆ ਹੈ। ਕੱਦ 5 ਫੁੱਟ 5 ਇੰਚ, ਭੈਣ ਹੈ ਨਹੀਂ, ਇੱਕ ਭਰਾ, ਜਵੈਲਰੀ ਦੀ ਆਪਣੀ ਦੁਕਾਨ ਹੈ। ਕੁੜੀ ਪੰਜਾਬੀ ਯੂਨੀਵਰਸਿਟੀ ਵਿੱਚ ਲੈਕਚਰਰ ਲੱਗੀ ਹੋਈ ਹੈ, ਚੰਗੀ ਤਨਖਾਹ ਹੈ। ਕੁੜੀ ਲਈ ਰਿਸ਼ਤਾ ਦੇਖ ਰਹੇ ਨੇ ਜੀ, ਵਧੀਆ ਪਰਿਵਾਰ ਚੋਂ ਮੁੰਡਾ ਹੋਵੇ, ਆਪਣਾ ਚੰਗਾ ਬਿਜ਼ਨਸ ਹੋਣਾ ਬਹੁਤ ਜ਼ਰੂਰੀ ਹੈ। ਤਲਾਕਸ਼ੁਦਾ ਵਾਲੇ ਸੰਪਰਕ ਨਾ ਕਰਨ, ਲੜਕੀ ਦੇ ਕੋਈ ਬੱਚਾ ਨਹੀਂ ਹੈ। ਸਿਰਫ ਸੰਗਰੂਰ, ਪਟਿਆਲਾ, ਨਾਭਾ ਇਹੀ ਏਰੀਏ ਵਾਲੇ ਸੰਪਰਕ ਕਰ ਸਕਦੇ ਨੇ। ਮੈਸੇਜ ਕਰੋ ਸਾਨੂੰ WhatsApp ਤੇ, ਪੀਲੀ ਪੱਟੀ ਦੇ ਵਿੱਚ ਸਾਡਾ ਨੰਬਰ ਦਿੱਤਾ ਹੋਇਆ ਹੈਗਾ।
ਅਗਲਾ ਰਿਸ਼ਤਾ ਜੀ ਕਰੋ ਨੋਟ। ਨਾਮ ਕੌਰ, ਪੜ੍ਹਾਈ MA, caste ਜੱਟ ਸਿੱਖ, ਏਰੀਆ ਮੋਹਾਲੀ, ਗੋਤ ਸਿੱਧੂ। ਕੁੜੀ ਦਾ ਕੱਦ ਹੈਗਾ ਜੀ 5 ਫੁੱਟ 6 ਇੰਚ, ਦੋ ਭੈਣਾਂ ਨੇ, ਵਿਆਹੀਆਂ ਹੋਈਆਂ ਨੇ, ਆਸਟ੍ਰੇਲੀਆ ਦੇ ਵਿੱਚ ਰਹਿੰਦੀਆਂ ਨੇ, ਭਰਾ ਹੈ ਨਹੀਂ। ਜ਼ਮੀਨ ਪਰਿਵਾਰ ਕੋਲੇ ਜ਼ਮੀਨ ਹੈਗੀ ਜੀ ਮੋਹਾਲੀ ਤੋਂ ਥੋੜਾ ਦੂਰ, 2 ਕਿੱਲੇ ਕੁੜੀ ਕੋਲੇ ਜ਼ਮੀਨ ਆ। ਕੁੜੀ ਦਾ ਡੈਡੀ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਕਰਦਾ। ਕੁੜੀ ਸਰਕਾਰੀ ਟੀਚਰ ਲੱਗੀ ਹੋਈ ਆ, 2 ਸਾਲ ਤੋਂ ਸਰਕਾਰੀ ਨੌਕਰੀ ਕਰ ਰਹੀ ਹੈ। ਰਿਸ਼ਤਾ ਦੇਖ ਰਹੇ ਨੇ ਜੀ, ਮੁੰਡਾ ਨਸ਼ਾ ਰਹਿਤ ਹੋਵੇ, ਸਰਕਾਰੀ ਟੀਚਰ ਦੀ ਨੌਕਰੀ ਕਰਦਾ ਹੋਵੇ ਜਾਂ ਪੰਜਾਬ ਪੁਲਿਸ ਵਿੱਚ ਹੋਵੇ, ਪੱਗ ਬੰਨ੍ਹਦਾ ਹੋਣਾ ਚਾਹੀਦਾ, ਸੋਹਣਾ ਹੋਵੇ ਮੁੰਡਾ। ਮੁੰਡੇ ਕੋਲੇ ਆਪਣੀ ਜ਼ਮੀਨ 5 ਕਿੱਲੇ ਹੋਵੇ, ਘਰ ਜਵਾਈ ਬਣਾ ਕੇ ਰੱਖਣਾ। ਲੜਕੀ ਪਰਿਵਾਰ ਦਾ ਮੋਹਾਲੀ ਵਿੱਚ ਆਪਣਾ ਚੰਗਾ ਘਰ ਹੈ। ਇਸ ਰਿਸ਼ਤੇ ਦੀ ਪੂਰੀ ਜਾਣਕਾਰੀ ਲੈਣ ਲਈ ਤੁਸੀਂ ਸਾਨੂੰ ਪੀਲੀ ਪੱਟੀ ਦੇ ਵਿੱਚ ਦਿੱਤੇ WhatsApp number ਤੇ ਸੰਪਰਕ ਕਰ ਸਕਦੇ ਹੋ। ਜੇਕਰ ਤੁਸੀਂ ਆਪਣੇ ਰਿਸ਼ਤੇ ਦੀ ਜਾਂ ਆਪਣੇ ਬੱਚਿਆਂ ਦੇ ਰਿਸ਼ਤੇ ਦੀ ਐਡ ਪਵਾਉਣੀ ਹੈ ਤਾਂ ਪੀਲੀ ਪੱਟੀ ਦੇ ਵਿੱਚ ਸਾਡਾ ਨੰਬਰ WhatsApp ਦਿੱਤਾ ਹੋਇਆ, ਤੁਸੀਂ ਸਾਨੂੰ ਮੈਸੇਜ ਕਰਕੇ ਜਾਣਕਾਰੀ ਲੈ ਸਕਦੇ ਹੋ ਜੀ। ਨੋਟ ਕਰੋ ਜੀ, ਸਾਡਾ ਕੋਈ ਮੈਰਿਜ ਬਿਊਰੋ ਨਹੀਂ ਹੈ, ਨਾ ਹੀ ਅਸੀਂ ਵਿਚੋਲੇ ਹਾਂ। ਸਾਡੇ ਕੋਲ ਰਿਸ਼ਤਿਆਂ ਦੀ ਐਡ ਆਉਂਦੀ ਹੈ ਤੇ ਅਸੀਂ ਉਹਨਾਂ ਰਿਸ਼ਤਿਆਂ ਨੂੰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਡੇ ਤੱਕ ਲੈ ਕੇ ਆਉਂਦੇ ਹਾਂ। ਅਸੀਂ ਮਸ਼ਹੂਰੀ ਕਰਦੇ ਹਾਂ, ਅਸੀਂ ਨਿੱਜੀ ਤੌਰ ਤੇ ਕਿਸੇ ਨੂੰ ਵੀ ਨਹੀਂ ਜਾਣਦੇ। ਸੋ ਤੁਸੀਂ ਆਪਣੇ ਰਿਸ਼ਤੇ ਦੀ ਜਾਣ ਪਛਾਣ ਸਾਰੀ ਆਪ ਕਰਕੇ ਆਪ ਰਿਸ਼ਤੇ ਕਰਨੇ ਨੇਗੇ। ਅਸੀਂ ਕਿਸੇ ਵੀ ਰਿਸ਼ਤੇ ਦੀ ਜ਼ਿੰਮੇਵਾਰੀ ਨਹੀਂ ਲੈਂਦੇ। ਜਿਹੜੇ ਵੀ ਰਿਸ਼ਤੇ ਦੀ ਤੁਹਾਡੀ ਗੱਲਬਾਤ ਬਣਦੀ ਹੈ, ਉਸ ਦੀ ਸਾਰੀ ਪੁੱਛ ਪੜਤਾਲ ਤੁਸੀਂ ਆਪ ਖੁਦ ਕਰਨੀ ਹੋਵੇਗੀ ਜੀ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।